ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਾਲ ਸੁਰੱਖਿਆ ਦੇ ਲਈ ਕੈਂਪ ਲਾਇਆ ਗਿਆ ਹੈ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਦੇ ਵੱਲੋਂ। ਗੱਲਬਾਤ ਕਰਾਂਗੇ, ਜਿਹੜੇ ਬੱਚੇ ਨੇ ਇੱਥੇ ਸੰਗਤ ਦੇ ਵਿੱਚ ਆਉਂਦੇ ਨੇ, ਆਪਣੇ ਮਾਪਿਆਂ ਤੋਂ ਵਿਛੜ ਜਾਂਦੇ ਨੇ, ਉਹਨਾਂ ਨੂੰ ਆਪਣੇ ਮਾਪਿਆਂ ਤੱਕ ਪਹੁੰਚਾਉਣ ਦੇ ਲਈ ਕਿਵੇਂ ਮਦਦ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਦੀ ਫਤਿਹ ਜੀ।
ਜਿਹੜੇ ਬੱਚੇ ਆਪਣੇ ਮਾਪਿਆਂ ਤੋਂ ਵਿਛੜ ਜਾਂਦੇ ਨੇ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੋ ਜਾਂਦਾ ਇਹ ਦਿਨਾਂ ਦੇ ਵਿੱਚ, ਉਹਨਾਂ ਨੂੰ ਉਹਨਾਂ ਦੇ ਮਾਪਿਆਂ ਤੱਕ ਪਹੁੰਚਾਉਣ 'ਚ ਕਿਵੇਂ ਸਹਾਇਤਾ ਕਰਦੇ ਹੋ?
ਦੇਖੋ ਜੀ, ਇਹ ਸੇਵਾ ਜਿਹੜੀ ਸਾਨੂੰ ਮਾਲਕ ਨੇ ਬਖਸ਼ੀ ਆ, ਅਸੀਂ ਪਿਛਲੇ ਪੰਜ ਛੇ ਸਾਲਾਂ ਤੋਂ ਕਰਦੇ ਆ ਰਹੇ ਹਾਂ। ਵਿਭਾਗ ਵੱਲੋਂ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਇਹ ਹਦਾਇਤਾਂ ਨੇ ਵੀ ਜਦੋਂ ਵੀ ਕਿਤੇ ਇਕੱਠ ਹੋਵੇ, ਉੱਥੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਅਸੀਂ ਇਹ ਬਾਲ ਸਹਾਇਤਾ ਕੇਂਦਰ ਲਾਉਂਦੇ ਹਾਂ। ਇਹਦੇ ਵਿੱਚ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ, ਬੱਚਿਆਂ ਦੇ, ਛੋਟੇ ਬੱਚਿਆਂ ਦੇ ਹੱਥਾਂ 'ਚ ਅਸੀਂ ਉਹਨਾਂ ਦੇ ਮਾਪੇ ਦੇ ਮੋਬਾਈਲ ਨੰਬਰ ਲਿਖ ਰਹੇ ਹਾਂ, ਤਾਂ ਕਿ ਜੇ ਕਿਤੇ ਉਹ ਬੱਚਾ ਭੀੜ ਦੇ ਵਿੱਚ ਆਪਣੇ ਮਾਪੇ ਤੋਂ ਅਲੱਗ ਹੋ ਜਾਂਦਾ ਤਾਂ ਕੋਈ ਵੀ ਹੋਰ ਵਿਅਕਤੀ ਉਹਨਾਂ ਦੇ ਮਾਪੇ ਨੂੰ ਫੋਨ ਤੇ ਸੰਪਰਕ ਕਰ ਸਕਦਾ। ਜੇ ਕੋਈ ਹੋਰ ਬੱਚਾ ਕਿਸੇ ਵੀ ਸੰਗਤ ਨੂੰ ਮਿਲਦਾ ਤਾਂ ਉਹ ਵੀ ਸਾਡੇ ਕੋਲ ਇੱਥੇ ਲੈ ਆਉਂਦੇ ਨੇ, ਤੇ ਜੇ ਸਾਨੂੰ ਉਸ ਦੇ ਮਾਪੇ ਮਿਲ ਜਾਂਦੇ ਨੇ ਤਾਂ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਹਾਂ। ਨਹੀਂ, ਸਾਡੇ ਕੋਲ ਬੱਚੇ ਰੱਖਣ ਦੇ ਪ੍ਰਬੰਧ ਹੈਗੇ ਆ, ਉਹਦੀ ਖਾਣਾ ਪਾਣੀ ਦਾ, ਉਹਦਾ ਰਹਿਣ ਦਾ ਪ੍ਰਬੰਧ ਫਿਰ ਸਰਕਾਰ ਵੱਲੋਂ ਕੀਤਾ ਜਾਂਦਾ। ਸੋ ਇਹਦੇ ਨਾਲ ਹੀ ਜਿਹੜਾ ਸਭਾ ਦੇ ਵਿੱਚ ਅਸੀਂ ਇਹ ਵੀ ਸੁਨਿਸ਼ਚਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਪਿੱਛੇ ਜੇ ਪੰਜਾਬ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਬਾਲ ਭਿਖਾਰੀ ਸੀ ਉਹਨਾਂ ਨੂੰ ਫੜਨ ਲਈ ਮੁਹਿੰਮ ਚਲਾਈ ਸੀ, ਸੋ ਇਸ ਦੌਰਾਨ ਵੀ ਅਸੀਂ ਪੂਰੀ ਮੁਸਤੈਦੀ ਨਾਲ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਕਿ ਸਭਾ ਦੇ ਵਿੱਚ ਕੋਈ ਵੀ ਬੱਚਾ ਬਾਲ ਭਿੱਖਿਆ ਜਾਂ ਬਾਲ ਮਜ਼ਦੂਰੀ ਕਰਦਾ ਹੋਇਆ ਨਾ ਪਾਇਆ ਜਾਵੇ। ਜੇਕਰ ਕੋਈ ਉਸ ਤੋਂ ਬਾਲ ਮਜ਼ਦੂਰੀ ਕਰਾ ਰਿਹਾ ਜਾਂ ਜਬਰਨ ਕਰਾ ਰਿਹਾ ਤਾਂ ਉਹਦੇ ਤੇ ਵੀ ਅਸੀਂ ਕਾਰਵਾਈ ਕਰਦੇ ਹਾਂ।
ਤੁਹਾਡਾ ਕੋਈ ਫੋਨ ਨੰਬਰ ਵੀ ਹੈਗਾ, ਜੇ ਕਈ ਵਾਰੀ ਆਪਣੀ Video ਦੇਖ ਕੇ ਕਿ ਕਿਸੇ ਬੰਦੇ ਨੂੰ ਜ਼ਰੂਰਤ ਪੈਂਦੀ ਹੈ, ਕਿਉਂਕਿ ਅਕਸਰ ਭੀੜ ਦੇ ਵਿੱਚ ਕਈ ਰੋਂਦੇ ਹੋਏ ਜਵਾਕ ਮਿਲ ਜਾਂਦੇ ਨੇ, ਤਾਂ ਉਹਨਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਕੋਈ ਨੰਬਰ ਰੱਖਿਆ ਤੁਸੀਂ?
ਬਿਲਕੁਲ, ਜਿਹੜਾ ਬਾਲ ਸਹਾਇਤਾ ਲਈ ਦਸ ਅਠਾਨਵੇਂ ਇੱਕ ਜ਼ੀਰੋ ਨੌਂ ਅੱਠ, ਇਹ ਸਾਡਾ ਹੈਲਪਲਾਈਨ ਨੰਬਰ ਹੈ, ਇਹਦੇ ਤੇ ਕੋਈ ਵੀ ਕਾਲ ਕਰ ਸਕਦਾ। ਇਸ ਤੋਂ ਇਲਾਵਾ ਮੇਰਾ ਆਪਦਾ ਨੰਬਰ ਹੈਗਾ ਨੜਿਨਵੇਂ ਇੱਕ ਤਿੰਨ ਚਾਰ ਇੱਕ ਜ਼ੀਰੋ ਇੱਕ ਜ਼ੀਰੋ, ਇਹ ਇਹਦੇ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ। ਕਿਸੇ ਨੂੰ ਵੀ ਸੰਗਤ ਨੂੰ ਕੋਈ ਬੱਚਾ ਅਜਿਹਾ ਮਿਲਦਾ ਕਿ ਤੁਹਾਨੂੰ ਲੱਗਦਾ ਕਿ ਇਹ ਬੱਚਾ ਖੋ ਗਿਆ ਤਾਂ ਸਾਡੇ ਕੋਲ ਲੈ ਆਓ, ਸਾਡੇ ਕੋਲ ਉਹਦੇ ਪੂਰੇ ਪ੍ਰਬੰਧ ਨੇ। ਔਰ ਇਸ ਤੋਂ ਇਲਾਵਾ ਵੀ ਕਿਤੇ ਤੁਹਾਨੂੰ ਇਹ ਵੀ ਲੱਗਦਾ ਵੀ ਕਿਸੇ ਬੱਚੇ ਤੇ ਸ਼ੋਸ਼ਣ ਹੋ ਰਿਹਾ, ਉਹ ਤੋਂ ਕੋਈ ਜਬਰਨ ਕੰਮ ਕਰਾਇਆ ਜਾ ਰਿਹਾ, ਜਾਂ ਤੁਹਾਨੂੰ ਇਹ ਲੱਗੇ ਕਿ ਇਹ ਬੱਚਾ ਜਿਹੜਾ ਪਰਿਵਾਰ ਲਈ ਫਿਰਦਾ ਉਹਦਾ ਬੱਚਾ ਨਹੀਂ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਸਭਾ ਦੇ ਦੌਰਾਨ ਦੂਜੇ ਸੂਬਿਆਂ ਤੋਂ ਪਰਿਵਾਰ ਆਉਂਦੇ ਨੇ, ਉਹਨਾਂ ਕੋਲ ਛੋਟੇ ਬੱਚੇ ਵੀ ਹੁੰਦੇ ਆ, ਤੇ ਕਈ ਵਾਰ ਦੇਖਣ ਤੋਂ ਪਤਾ ਲੱਗ ਜਾਂਦਾ ਵੀ ਇਹ ਬੱਚਾ ਇਹਨਾਂ ਦਾ ਨਹੀਂ ਜਾਪਦਾ, ਤਾਂ ਉਹਦਾ ਵੀ ਤੁਸੀਂ ਸਾਨੂੰ ਕੰਪਲੇਂਟ ਕਰ ਸਕਦੇ ਹੋ ਤੇ ਅਸੀਂ ਉਹਦੇ ਤੇ ਫਿਰ ਕਾਰਵਾਈ ਕਰਾਂਗੇ।
ਕੀ ਕਾਰਵਾਈ ਕੀ ਕੀਤੀ ਜਾਂਦੀ ਹੈ? ਕਈ ਵਾਰੀ ਹੁੰਦਾ ਵੀ ਕਾਫੀ ਬੱਚੇ ਲੈ ਕੇ ਕੋਈ ਗਰੋਹ ਹੁੰਦਾ ਜਿਹੜਾ ਉਹਨਾਂ ਤੋਂ ਭੀਖ ਮੰਗਵਾਉਂਦਾ ਹੋਇਆ ਨਜ਼ਰ ਆਉਂਦਾ, ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਕਿ ਕੌਲੀਆਂ ਦਿੱਤੀਆਂ ਜਾਂਦੀਆਂ ਨੇ ਹਨਾ, ਭੀੜ ਦੇ ਵਿੱਚ ਉਹ ਬੱਚੇ ਛੋਟੇ ਛੋਟੇ ਨੰਗੇ ਪੈਰੀ ਫਿਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦਾ ਗਰੋਹ ਹੈ ਜਿਹੜਾ, ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ, ਇਦਾਂ ਦੇ ਗਰੋਹਾਂ ਨੂੰ ਫੜਨ ਲਈ ਹੀ ਪੰਜਾਬ ਸਰਕਾਰ ਵੱਲੋਂ ਜਿਹੜਾ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਚਲਾਇਆ ਗਿਆ ਸੀਗਾ। ਉਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਹੈ, ਜੇਕਰ ਕਿਸੇ ਬੱਚੇ ਤੋਂ ਆਪਾਂ ਬਾਲ ਭਿੱਖਿਆ ਕਰਾਉਂਦੇ ਆ ਤਾਂ ਉਸ ਨੂੰ ਇੱਕ ਲੱਖ ਰੁਪਏ ਜੁਰਮਾਨਾ ਔਰ ਤਿੰਨ ਤਿੰਨ ਲੱਖ ਰੁਪਏ ਤੱਕ ਦੀ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ। ਇੱਕ ਲੱਖ ਜੁਰਮਾਨਾ, ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਔਰ ਜਿਹੜਾ ਇਹਦੇ ਨਾਲ ਹੀ ਉਹਨੂੰ ਅਗਰ ਉਹ ਬੱਚਾ ਸਾਨੂੰ ਇਹ ਦੱਸਦਾ ਕਿ ਉਹਨੂੰ ਜਬਰਨ ਬੰਦੀ ਬਣਾਇਆ ਹੋਇਆ, ਤਾਂ ਫਿਰ ਹਿਊਮਨ ਟ੍ਰੈਫਿਕਿੰਗ ਦਾ ਜਿਹੜਾ ਉਹਦੇ ਤੇ ਧਾਰਾ ਉਹ ਵੀ ਲਾਗੂ ਹੁੰਦੀ ਹੈ। ਸੋ ਇਹ ਬਹੁਤ ਸੀਰੀਅਸ ਅਫੈਂਸ ਹੈ। ਜੇਕਰ ਕਿਸੇ ਬੱਚੇ ਨਾਲ ਇਦਾਂ ਦਾ ਹੁੰਦਾ ਤਾਂ ਅਸੀਂ ਬੜੀ ਸਖਤੀ ਨਾਲ ਉਹਦੇ ਤੇ ਜਿਹੜਾ ਐਫ ਆਈ ਆਰ ਦਰਜ ਕਰਾ ਕੇ ਬੱਚੇ ਨੂੰ ਸ਼ੈਲਟਰ ਦੇ ਦੇਈਦੀ ਹੈ ਤੇ ਜਿਹੜਾ ਵੀ ਉਹਦੇ ਤੋਂ ਇਹ ਕਰਵਾ ਰਿਹਾ ਸੀ ਉਹਦੇ ਤੇ ਕਾਰਵਾਈ ਕਰੀਦੀ।
ਸੰਗਤ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਜੇਕਰ ਕੋਈ ਅਜਿਹੇ ਬੱਚੇ ਨੂੰ ਦੇਖਦਾ ਤਾਂ?
ਸੰਗਤ ਨੂੰ ਅਪੀਲ ਹੈ ਜੀ ਕਿ ਬੱਚੇ ਸਾਡੇ ਸਾਰਿਆਂ ਦੇ ਸਾਂਝੇ ਨੇ। ਕੋਈ ਵੀ ਬੱਚਾ ਤੁਹਾਨੂੰ ਮੁਸ਼ਕਲ ਹਾਲਾਤਾਂ 'ਚ ਮਿਲੇ ਤਾਂ ਸਾਡਾ ਜਿਹੜਾ ਇਹ ਬਾਲ ਸਹਾਇਤਾ ਕੇਂਦਰ ਹੈ, ਇਹ ਡੀਸੀ ਆਫਿਸ ਮੇਨ ਗੇਟ ਦੇ ਨਾਲ ਹਰ ਸਾਲ ਇੱਥੇ ਹੀ ਲੱਗਦਾ, ਹਰ ਸਾਲ ਇਹ ਇੱਥੇ ਹੀ ਲੱਗਦਾ। ਤੁਸੀਂ ਅੱਜ ਇਸ ਨੂੰ ਦੇਖ ਰਹੇ ਹੋ ਜਾਂ ਕਿਸੇ ਹੋਰ ਦਿਨ ਵੀ ਦੇਖ ਰਹੇ ਹੋ, ਤੁਸੀਂ ਇਹ ਯਾਦ ਰੱਖੋ, ਕੋਈ ਵੀ ਬੱਚਾ ਤੁਹਾਨੂੰ ਮਿਲ ਜੇ ਸਾਡੇ ਕੋਲ ਇੱਥੇ ਲੈ ਆਓ, ਅਸੀਂ ਉਹਦੀ ਦੇਖਭਾਲ ਆਪ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕ ਵਾਰ ਮੈਂ ਦਿਖਾ ਦੂੰਗਾ ਕਿ ਜਿਹੜੇ ਵਲੰਟੀਅਰ ਨੇ ਉਹ ਇੱਥੇ ਬੈਠੇ ਨੇ, ਲੋਕਾਂ ਦੀ ਸਹਾਇਤਾ ਕਰਦੇ ਨੇ। ਤਾਂ ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਉੱਤੇ ਉਹਨਾਂ ਦੇ ਪੇਰੈਂਟਸ ਦੇ ਮੋਬਾਈਲ ਨੰਬਰ ਨੇ ਜਿਹੜੇ ਉਹ ਲਿਖੇ ਜਾਂਦੇ ਨੇ, ਕਿਉਂਕਿ ਭੀੜ ਦੇ ਵਿੱਚ ਬੱਚੇ ਜਿਹੜੇ ਆਪਣੇ ਮਾਪਿਆਂ ਤੋਂ ਅੱਡ ਹੋ ਜਾਂਦੇ ਨੇ, ਉਹਨਾਂ ਨੂੰ ਲੱਭਣ ਦੇ ਵਿੱਚ ਸਹਾਇਤਾ ਹੁੰਦੀ ਹੈ। ਤਾਂ ਬਾਲ ਸਹਾਇਤਾ ਕੇਂਦਰ ਜਿਹੜਾ ਕਿ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਫਤਿਹਗੜ੍ਹ ਸਾਹਿਬ ਦੇ ਰਹਿਨੁਮਾਈ ਹੇਠ ਜਿਹੜਾ ਇੱਥੇ ਲੱਗਿਆ ਹੋਇਆ, ਜਿਸ ਦੇ ਵਿੱਚ ਕੋਈ ਵੀ ਬੱਚਾ ਗੁਆਚਣ ਜਾਂ ਲੱਭਣ ਦੀ ਸਥਿਤੀ ਦੇ ਵਿੱਚ ਇਹਨਾਂ ਦੇ ਵੱਲੋਂ ਚਾਈਲਡ ਹੈਲਪਲਾਈਨ ਨੰਬਰ ਦਸ ਅਠਾਨਵੇਂ ਜਿਹੜਾ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਫੋਨ ਨੰਬਰ, ਮੋਬਾਈਲ ਨੰਬਰ ਵੀ ਹੈ। ਜੇਕਰ ਤੁਹਾਨੂੰ ਅਜਿਹੀ ਸਥਿਤੀ ਦੇ ਵਿੱਚ ਕੋਈ ਬੱਚਾ ਮਿਲਦਾ ਤਾਂ ਤੁਸੀਂ ਨੜਿਨਵੇਂ ਇੱਕ ਸੌ ਤਰਤਾਲੀ ਸੌ ਦਸ ਦੇ ਉੱਤੇ ਸੰਪਰਕ ਕਰਕੇ ਜਿਹੜਾ ਕਿ ਉਸ ਬੱਚੇ ਦਾ ਇਤਲਾਹ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਕੋਈ ਬੱਚਾ ਅਜਿਹਾ ਦਿਖਦਾ, ਜੇਕਰ ਕੋਈ ਕਿਸੇ ਬੱਚੇ ਤੋਂ ਭੀਖ ਮੰਗਾਉਂਦਾ ਹੋਇਆ ਦਿਖਦਾ, ਤੁਹਾਨੂੰ ਸ਼ੱਕ ਪੈਂਦਾ ਕਿ ਇਹ ਬੱਚਾ ਜਿਹੜਾ ਉਸਦਾ ਨਹੀਂ ਹੈ, ਤਾਂ ਵੀ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ।